ਸਤਿ ਸ੍ਰੀ ਅਕਾਲ ਫਰੈਂਡਸ, Aao Punjabi Sikhiye ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਫਰੈਂਡਸ, ਆਪਾਂ ਪੜ੍ਹ ਰਹੇ ਹਾਂ 10ਵੀਂ ਕਲਾਸ ਦੀ ਨਵੀਂ ਨੁਹਾਰ ਪੁਸਤਕ, ਜਿਸ ਦੇ ਵਿੱਚ ਅੱਜ ਆਪਾਂ ਕਰ ਰਹੇ ਹਾਂ 10ਵਾਂ ਲੈਸਨ ਬੇਜ਼ੁਬਾਨ। ਲੈਸਨ ਦਾ ਨਾਮ ਕੀ ਹੈ? ਬੇਜ਼ੁਬਾਨ। ਬੇਜ਼ੁਬਾਨ ਮਤਲਬ ਕੀ ਹੁੰਦਾ? ਜਿਹੜੇ ਕੁਝ ਬੋਲ ਨਹੀਂ ਸਕਦੇ, ਜਿਹੜੇ ਜਾਨਵਰ ਹੋ ਗਏ ਜਾਂ ਪਲਾਂਟਸ ਹੋ ਗਏ, ਉਹਨਾਂ ਨੂੰ ਕੀ ਕਹਿੰਦੇ ਆ? ਬੇਜ਼ੁਬਾਨ। ਪੰਛੀ ਹੋ ਗਏ, ਹੈ ਨਾ, ਪੰਛੀ ਹੋ ਗਏ, ਤੇ ਉਹਨਾਂ ਨੂੰ ਬੇਜ਼ੁਬਾਨ ਕਿਹਾ ਜਾਂਦਾ ਹੈ। ਤੇ ਇੱਕ ਮੈਡਮ ਤੇ ਇੱਕ ਬੱਚੇ ਦੇ ਵਿੱਚ ਗੱਲਬਾਤ ਹੋ ਰਹੀ ਹੈ। ਉਹ ਕੀ ਗੱਲਬਾਤ ਕਰਦੇ ਹੈ? ਚਲੋ ਪੜ੍ਹਦੇ ਹਾਂ। ਦਿਵਨੂਰ, ਦਿਵਨੂਰ ਬੱਚੇ ਦਾ ਨਾਮ ਹੈ। ਦਿਵਨੂਰ, ਤੂੰ ਹੱਥ ਵਿੱਚ ਤਿਤਲੀ ਕਿਉਂ ਫੜੀ ਹੋਈ ਹੈ? ਮਤਲਬ ਮੈਡਮ ਪੁੱਛਦੀ ਹੈ ਬੱਚੇ ਨੂੰ, ਦਿਵਨੂਰ ਨੂੰ। ਉਹ ਕਹਿੰਦਾ, ਮੈਡਮ ਜੀ, ਮੈਨੂੰ ਤਿਤਲੀ ਬਹੁਤ ਸੋਹਣੀ ਲੱਗਦੀ ਹੈ, ਇਸੇ ਲਈ ਮੈਂ ਇਸ ਨੂੰ ਬਾਗ ਵਿੱਚੋਂ ਫੁੱਲਾਂ ਤੇ ਉੱਡਦੀ ਨੂੰ ਫੜ ਲਿਆ। ਫਿਰ ਉਹ ਕਹਿੰਦੀ ਹੈ, ਬੇਟਾ, ਸਾਨੂੰ ਇਹਨਾਂ ਬੇਜ਼ੁਬਾਨ ਜੀਵਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ, ਇਹ ਵੀ ਪਰਮਾਤਮਾ ਦੇ ਬਣਾਏ ਹੋਏ ਹਨ। ਫਿਰ ਮੁੰਡਾ ਕੀ ਕਹਿੰਦਾ? ਬੇਜ਼ੁਬਾਨ ਜਾਨਵਰਾਂ ਨੂੰ? ਮੈਡਮ ਜੀ, ਮੈਨੂੰ ਸਮਝ ਨਹੀਂ ਆਈ। ਤੇ ਮੈਡਮ ਕਹਿੰਦੀ ਹੈ, ਆਓ ਬੇਟਾ, ਅੱਜ ਤੁਹਾਨੂੰ ਇਹਨਾਂ ਦੀ ਇੱਕ ਕਹਾਣੀ ਸੁਣਾਉਂਦੀ ਹਾਂ। ਤੇ ਇਹ ਟੀਚਰ ਹੈ, ਟੀਚਰ ਇੱਕ ਕਹਾਣੀ ਸੁਣਾਉਣ ਲੱਗੀ ਹੈ ਬੇਜ਼ੁਬਾਨ, ਠੀਕ ਹੈ। ਇਸ ਕਹਾਣੀ ਵਿੱਚ ਸਾਨੂੰ ਬੇਜ਼ੁਬਾਨ ਜੀਵਾਂ ਪ੍ਰਤੀ ਪਿਆਰ ਅਤੇ ਹਮਦਰਦੀ ਦੀ ਭਾਵਨਾ ਰੱਖਣ ਬਾਰੇ ਦੱਸਿਆ ਗਿਆ ਹੈ। ਤੇ ਇਸ ਪਾਠ ਦਾ ਮੂਲ ਉਦੇਸ਼ ਕੀ ਹੈ? ਬੱਚਿਆਂ ਅੰਦਰ ਚੰਗੇ ਗੁਣ ਪੈਦਾ ਕਰਨੇ, ਜੀਵ ਜੰਤੂਆਂ ਪ੍ਰਤੀ ਪਿਆਰ ਅਤੇ ਹਮਦਰਦੀ ਦੀ ਭਾਵਨਾ ਪੈਦਾ ਕਰਨੀ, ਠੀਕ ਹੈ। ਤੇ ਚਲੋ ਹੁਣ ਆਪਾਂ ਇੱਕ ਕਹਾਣੀ ਪੜ੍ਹਦੇ ਹਾਂ। ਕਹਿੰਦੇ, ਗਰਮੀ ਦੀ ਰੁੱਤ ਸੀ, ਸ਼ਾਮ ਵੇਲੇ ਮੀਂਹ ਪੈ ਕੇ ਹਟਿਆ ਸੀ, ਇਸ ਲਈ ਪਾਰਕ ਦਾ ਮੌਸਮ ਸੁਹਾਵਣਾ ਸੀ। ਸੁਹਾਵਣਾ ਮਤਲਬ ਸੋਹਣਾ ਸੀ। ਬੱਚੇ ਪਾਰਕ ਵਿੱਚ ਖੇਡ ਰਹੇ ਸਨ। ਉਹ ਰੰਗ ਬਰੰਗੀਆਂ ਤਿਤਲੀਆਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਸਨ। ਕੋਈ ਕੋਈ ਤਿਤਲੀ ਉਹਨਾਂ ਦੇ ਹੱਥ ਆ ਜਾਂਦੀ ਤਾਂ ਉਸਦੇ ਕੋਮਲ ਖੰਭ ਟੁੱਟ ਜਾਂਦੇ। ਬੱਚੇ ਉਸ ਨੂੰ ਉੱਥੇ ਸੁੱਟ ਕੇ ਹੋਰ ਕਿਸੇ ਤਿਤਲੀ ਨੂੰ ਫੜਨ ਉਸਦੇ ਮਗਰ ਭੱਜਣ ਲੱਗ ਜਾਂਦੇ। ਪਹਿਲਾਂ ਕਰਦੇ ਹੁੰਦੇ ਸੀ ਨਾ, ਛੋਟੇ ਹੁੰਦੇ ਬੱਚੇ ਆਪਾਂ ਵੀ ਕਰਦੇ ਹੁੰਦੇ ਸੀ ਨਾ ਕਿ ਤਿਤਲੀ ਫੜਦੇ ਬਹੁਤ ਸੋਹਣੀਆਂ ਲੱਗਦੀਆਂ ਸੀ। ਜੋ ਤਿਤਲੀ ਫੜਦੇ ਸੀ ਤਾਂ ਜਿਹੜੇ ਆਪਣੀ ਉਂਗਲੀਆਂ ਦੀ ਜਿਹੜੀ ਗਰਮੀ ਹੁੰਦੀ ਸੀ, ਉਹ ਮਤਲਬ ਪੰਖ ਜਿਹੜੇ ਸੀ ਉਹ ਉਂਗਲੀਆਂ ਨਾਲ ਚਿਪਕ ਜਾਂਦੇ ਸੀ, ਉਹ ਵਿਚਾਰੀਆਂ ਦੇ ਪੰਖ ਜਿਹੜੇ ਸੀਗੇ ਟੁੱਟ ਜਾਂਦੇ ਸੀਗੇ। ਤਾਂ ਬਹੁਤ ਦੁੱਖ ਲੱਗਦਾ ਸੀ ਨਾ ਕਿ ਹੁਣ ਉਹ ਉੱਡ ਨਹੀਂ ਸਕਦੀ, ਉਹਨਾਂ ਦੇ ਪੰਖ ਸਾਡੇ ਹੱਥ 'ਚ ਹੀ ਰਹਿ ਜਾਂਦੇ ਸੀ ਤਾਂ ਉਹ ਡਿੱਗ ਜਾਂਦੀ ਹੁੰਦੀ ਸੀ ਥੱਲੇ, ਹੈ ਨਾ। ਫਿਰ ਰਿਤੂ ਆਪਣੀ ਮੰਮੀ ਨਾਲ ਜਦ ਪਾਰਕ ਵਿੱਚ ਪੁੱਜੀ ਤਾਂ ਇਹ ਸਭ ਦੇਖ ਕੇ ਉਦਾਸ ਹੋ ਗਈ। ਉਸਨੇ ਆਪਣੀ ਮੰਮੀ ਨੂੰ ਕਿਹਾ, "ਮੰਮੀ, ਤੁਸੀਂ ਆਖਦੇ ਸੀ ਸਾਨੂੰ ਤਿਤਲੀਆਂ ਨੂੰ ਫੜਨਾ ਨਹੀਂ ਚਾਹੀਦਾ, ਇਹ ਬਹੁਤ ਨਾਜ਼ੁਕ ਹੁੰਦੀਆਂ ਹਨ। ਤੁਸੀਂ ਬੱਚਿਆਂ ਨੂੰ ਰੋਕੋ ਨਾ।" ਆਪਣੀ ਮੰਮੀ ਨੂੰ ਕਹਿ ਰਹੀ ਹੈ ਰਿਤੂ, ਠੀਕ ਹੈ, ਕਿ ਇਹਨਾਂ ਬੱਚਿਆਂ ਨੂੰ ਰੋਕੋ ਨਾ, ਕਿਉਂ ਤੰਗ ਕਰ ਰਹੇ ਹੋ ਉਹਨਾਂ ਨੂੰ? ਜਿਵੇਂ ਹੀ ਰਿਤੂ ਆਪਣੀ ਮੰਮੀ ਨਾਲ ਉਹਨਾਂ ਬੱਚਿਆਂ ਵੱਲ ਜਾ ਰਹੀ ਸੀ, ਉਸਨੇ ਵੇਖਿਆ ਕਿ ਕਮਲ ਅਤੇ ਰੋਹਨ, ਦੋ ਬੱਚੇ ਆ, ਕਮਲ ਅਤੇ ਰੋਹਨ ਉਹਨਾਂ ਦਾ ਨਾਂ ਹੈ, ਦੋ ਬੱਚੇ ਉਸ ਪਾਰਕ ਵਿੱਚ ਆਏ। ਉਹ ਨਿੱਕੇ ਕਤੂਰੇ ਦੀ ਪੂਛ ਨਾਲ ਰੱਸੀ ਬੰਨ੍ਹ ਕੇ ਉਸ ਨੂੰ ਤੰਗ ਕਰ ਰਹੇ ਸੀ। ਕਰਦੇ ਹੁੰਦੇ ਸੀ ਨਾ ਪਹਿਲਾਂ ਛੋਟੇ ਹੁੰਦੇ, ਤੁਸੀਂ ਵੀ ਕਰਦੇ ਹੋਣੇ ਆ। ਬੱਚੇ ਛੋਟੇ ਜਿਹੇ ਪੱਪੀ ਨੂੰ ਲੈ ਕੇ ਉਹਦੀ ਪੂੰਛ ਦੇ ਉੱਤੇ ਰੱਸੀ ਬੰਨ੍ਹ ਲੈ ਕੇ ਬੰਨ੍ਹਦੇ ਸੀਗੇ ਤੇ ਉਹਨੂੰ ਤੰਗ ਕਰਦੇ ਹੁੰਦੇ ਸੀ, ਕਦੀ ਕੁਛ ਕਰ, ਕਦੀ ਕੁਛ ਕਰ, ਹੈ ਨਾ? ਸਾਰੇ ਕਰਦੇ ਨਾ ਇੱਦਾਂ। ਤੇ ਉਹ ਜਿਹੜਾ ਪੱਪੀ ਸੀ, ਜਿਹੜਾ ਕਤੂਰਾ ਸੀ, ਉਹ ਚੌਂ ਚੌਂ ਕਰ ਰਿਹਾ ਸੀ। ਕਤੂਰਾ ਮਤਲਬ ਪੱਪੀ ਕਹਿੰਦੇ ਜਿਹਨੂੰ, ਅੱਛਾ, ਕੁੱਤੇ ਦਾ ਬੱਚਾ। ਰਿਤੂ ਦੇ ਘਰ ਵਿੱਚ ਵੀ ਇੱਕ ਛੋਟਾ ਜਿਹਾ ਕੁੱਤਾ ਸੀ, ਜਿਸ ਨਾਲ ਉਹ ਬਹੁਤ ਪਿਆਰ ਕਰਦੀ ਸੀ। ਉਸ ਦਾ ਨਾਮ ਸੀ ਗੂਫੀ। ਉਸ ਦਾ ਨਾਮ ਕੀ ਸੀ? ਗੂਫੀ, ਉਸ ਕੁੱਤੇ ਦਾ ਨਾਮ। ਉਹ ਵੀ ਉਸ ਨੂੰ ਬਹੁਤ ਪਿਆਰ ਕਰਦਾ ਸੀ। ਉਹ ਰਿਤੂ ਦੇ ਨਾਲ ਨਾਲ ਰਹਿੰਦਾ ਸੀ। ਉਸ ਨੂੰ ਉਹ ਕਤੂਰਾ ਵੀ ਗੂਫੀ ਵਰਗਾ ਲੱਗਿਆ ਤੇ ਉਹ ਰੋਣ ਲੱਗ ਗਈ। ਮਤਲਬ ਉਹਨੂੰ ਉਹ ਆਪਣੇ ਕੁੱਤੇ ਦੀ ਯਾਦ ਆ ਗਈ। ਉਹਨੂੰ ਲੱਗਾ ਕਿ ਇਹ ਜਿਹੜਾ ਕਤੂਰਾ ਮੇਰੇ ਕਤੂਰੇ ਵਰਗਾ, ਮੇਰੇ ਕੁੱਤੇ ਵਰਗਾ, ਗੂਫੀ ਵਰਗਾ ਹੈ, ਤੇ ਉਹਨੂੰ ਆਪਣੇ ਕਤੂਰੇ ਵਰਗਾ ਲੱਗਿਆ ਤੇ ਉਹ ਰੋਣ ਲੱਗ ਪਈ। ਰੋਂਦੇ ਹੋਏ ਉਸਨੇ ਮੰਮੀ ਨੂੰ ਕਿਹਾ, "ਮੰਮੀ, ਕਿਰਪਾ ਕਰਕੇ ਇਸ ਕਤੂਰੇ ਨੂੰ ਬਚਾਓ।" ਰੋਂਦੀ ਰੋਂਦੀ ਉਹ ਕਹਿੰਦੀ ਹੈ। ਰਿਤੂ ਦੇ ਮੰਮੀ ਨੇ ਬੱਚਿਆਂ ਨੂੰ ਕੋਲ ਬੁਲਾ ਕੇ ਕਿਹਾ, "ਪਿਆਰੇ ਬੱਚਿਓ, ਇਹ ਤਿਤਲੀਆਂ, ਇਹ ਕਤੂਰੇ, ਪੌਦੇ ਅਤੇ ਹੋਰ ਜਾਨਵਰ ਬੇਜ਼ੁਬਾਨ ਹਨ। ਇਹ ਆਪਣਾ ਦੁੱਖ ਤੁਹਾਨੂੰ ਬੋਲ ਕੇ ਨਹੀਂ ਦੱਸ ਸਕਦੇ ਅਤੇ ਕਿਸੇ ਬੇਜ਼ੁਬਾਨ ਨੂੰ ਤੰਗ ਕਰਨਾ, ਦੁੱਖ ਦੇਣਾ ਮਹਾਂਪਾਪ ਹੈ।" ਕੌਣ ਕਹਿ ਰਿਹਾ ਸੀ ਇਹ? ਰਿਤੂ ਦੀ ਮੰਮੀ। ਉਹ ਬੱਚਿਆਂ ਨੂੰ ਸਮਝਾ ਰਹੀ ਸੀ ਕੋਲ ਬੁਲਾ ਕੇ, ਠੀਕ ਹੈ। ਰਿਤੂ ਦੀ ਮੰਮੀ ਨੇ ਸਭ ਨੂੰ ਇਸ ਤਰ੍ਹਾਂ ਸਮਝਾਇਆ ਕਿ ਸਾਰੇ ਬੱਚਿਆਂ ਨੇ ਉਹਨਾਂ ਤੋਂ ਮਾਫੀ ਮੰਗੀ ਅਤੇ ਵਾਅਦਾ ਕੀਤਾ ਕਿ ਅੱਗੇ ਤੋਂ ਉਹ ਕਦੇ ਅਜਿਹੀਆਂ ਖੇਡਾਂ ਨਹੀਂ ਖੇਡਣਗੇ। ਰਿਤੂ ਬਹੁਤ ਖੁਸ਼ ਹੋਈ ਤੇ ਉਹ ਵੀ ਬੱਚਿਆਂ ਨਾਲ ਲੁਕਣ ਮੀਚੀ ਖੇਡਣ ਲੱਗ ਪਈ। ਠੀਕ ਹੈ।
ਤੇ ਇਸ ਦੀ ਸਿੱਖਿਆ ਕੀ ਹੈ? ਸਾਨੂੰ ਜੀਵਾਂ ਪ੍ਰਤੀ ਪਿਆਰ ਅਤੇ ਹਮਦਰਦੀ ਦੀ ਭਾਵਨਾ ਰੱਖਣੀ ਚਾਹੀਦੀ ਹੈ। ਮਤਲਬ ਜੀਵਾਂ ਨੂੰ ਕਦੀ ਵੀ, ਜੋ ਜੀਵ ਜੰਤੂ ਹੈ, ਪੌਦੇ ਹੈ, ਪਲਾਂਟਸ ਹੈ, ਹੈ ਨਾ, ਕਿਸੇ ਨੂੰ ਵੀ ਤੰਗ ਨਹੀਂ ਕਰਨਾ ਚਾਹੀਦਾ, ਠੀਕ ਹੈ? ਤੇ ਹਮਦਰਦੀ ਦੀ ਭਾਵਨਾ ਰੱਖਣੀ ਚਾਹੀਦੀ ਹੈ, ਪਿਆਰ ਕਰਨਾ ਚਾਹੀਦਾ ਸਭ ਦੇ ਨਾਲ, ਜੋ ਬੇਜ਼ੁਬਾਨ ਹੈ, ਜੋ ਬੋਲ ਨਹੀਂ ਸਕਦੇ, ਆਪਣੇ ਆਪ ਨਾਲ ਕੁਝ ਦੱਸ ਨਹੀਂ ਸਕਦੇ, ਹੈ ਨਾ? ਤੇ ਇਹ ਸੀ ਅੱਜ ਦੀ ਕਹਾਣੀ ਬੇਜ਼ੁਬਾਨ। ਤੇ ਅਗਲੀ ਕਲਾਸ ਵਿੱਚ ਆਪਾਂ ਇਹਦੇ ਕੁਐਸਚਨ ਆਨਸਰ ਕਰਾਂਗੇ, ਠੀਕ ਹੈ ਫਰੈਂਡਸ? ਤੇ ਤਦ ਤੱਕ ਲਈ okay, bye bye friends, take care, thank you friends.